ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਫਲਾਈਓਵਰ ਤੋਂ, ਜਿੱਥੇ ਧਰਨਾ ਸਮਾਪਤ ਹੋ ਚੁੱਕਿਆ ਹੈ ਜੀ। ਤਾਂ ਲੰਬੇ ਸਮੇਂ ਤੋਂ ਇਹ ਧਰਨਾ ਜੋ ਚੱਲ ਰਿਹਾ ਸੀ, ਹੁਣ ਖਤਮ ਹੋ ਚੁੱਕਿਆ ਹੈ। ਤਾਂ ਗੱਲਬਾਤ ਕਰਾਂਗੇ ਇੱਥੋਂ ਦੇ ਆਗੂਆਂ ਦੇ ਨਾਲ, ਕੀ ਕਹਿਣਾ ਉਹਨਾਂ ਦਾ। ਸਰ, ਧਰਨਾ ਖਤਮ ਕਰ ਦਿੱਤਾ ਗਿਆ ਹੈ ਜੀ?
ਬਿਲਕੁਲ ਜੀ, ਖਤਮ ਕਰ ਦਿੱਤਾ ਗਿਆ ਹੈ।
ਕੀ ਅ, ਗੱਲਬਾਤ ਹੋਈ ਹੈ ਜੀ? ਕਿ- ਕਿਵੇਂ ਸੁਝਾਅ ਨਿਕਲੇ ਆ?
ਗੱਲਬਾਤ ਉਹਨਾਂ ਕਿਹਾ ਵੀ ਜੋ ਮੈਰਿਟ ਦੇ ਆਧਾਰ ਤੇ ਜਿਹੜਾ ਤੁਹਾਡਾ ਕੰਮ ਰੋਕਿਆ ਗਿਆ ਜਿਹੜੇ ਪਿੰਡਾਂ ਵਿੱਚ, ਉਹ ਕੰਮ ਅੱਠ ਤਰੀਕ ਤੋਂ ਪਹਿਲਾਂ ਪਹਿਲਾਂ ਕੁਝ ਜਿਹੜੇ ਮਸਟਰੋਲ ਕੱਲ੍ਹ ਕੱਢ ਦਿੱਤੇ ਜਾਣਗੇ, ਕੁਝ ਸੋਮਵਾਰ ਕੱਢ ਦਿੱਤੇ ਜਾਣਗੇ, ਬਾਕੀ ਜਿਹੜੇ ਜੋ ਪ੍ਰੋਸੈਸ ਹੈ ਉਹ ਅੱਠ ਤਰੀਕ ਤੱਕ ਸਾਰਾ ਕ- ਮੁਕੰਮਲ ਕਰਕੇ ਕੰਪਲੀਟ ਕਰ ਦਿੱਤਾ ਜਾਵੇਗਾ।
ਡਿਮਾਂਡ ਕੀ ਸੀ, ਮੁੱਖ ਡਿਮਾਂਡ ਕੀ ਸੀ ਆਪਣੀ ਜੋ ਨੂੰ ਹੁਣ?
ਮੁੱਖ ਡਿਮਾਂਡ ਇਹ ਹੈ ਵੀ ਮੇਟ ਬਣਦੇ ਹੁੰਦੇ ਨੇ ਨਰੇਗਾ ਵਿੱਚ ਪੰਜਾਹ ਬੰਦਿਆਂ ਪਿੱਛੋਂ ਇੱਕ।
ਹੂੰ
ਅਸੀਂ ਕਹਿੰਦੇ ਹਾਂ ਜਿਹਦਾ ਵੀ ਪੰਜਾਹ ਬੰਦੇ ਜਿਹਦੇ ਨਾਲ ਹੋਣ ਉਹਦਾ ਮੇਟ ਬਣਾਇਆ ਜਾਵੇ, ਪਰ ਇਹ ਰਾਜ ਸੱਤਾ ਵਾਲੇ ਜਿਹੜੇ ਧਿਰ ਹੈ ਉਹ ਸਾਰਾ ਕੁਝ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ। ਪਰ ਹੁਣ ਇਹਨਾਂ ਨੇ ਸਾਡੇ ਨਾਲ ਇਹ ਗੱਲ ਤੈਅ ਕੀਤੀ ਹੈ ਕਿ ਜਿਹਦੇ ਨਾਲ ਹੀ ਪੰਜਾਹ ਵਰਕਰ ਜਿਹੜੇ ਨੇ ਨਰੇਗਾ ਦੇ ਕਾਮੇ, ਉਹ ਨਾਲ ਕਹਿਣਗੇ ਵੀ ਸਾਡਾ ਮੇਟ ਆ ਹੋਣਾ ਚਾਹੀਦਾ, ਤੇ ਫਿਰ ਉਹੀ ਬਣਾਇਆ ਜਾਏਗਾ, ਭਾਵੇਂ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ ਹੋਵੇ।
ਹੁਣ ਧਰਨਾ ਚੱਕ ਦਿੱਤਾ ਗਿਆ ਹੈ ਜੀ?
ਬਿਲਕੁਲ, ਧਰਨਾ ਤੁਹਾਡੇ ਸਾਹਮਣੇ ਹੀ ਹੈ ਵੀ ਹੁਣ ਸਮਾਪਤ ਕਰ ਦਿੱਤਾ ਗਿਆ ਹੈ।
ਧੰਨਵਾਦ ਜੀ। ਕੀ ਨਾਂ ਹੈ ਆਪਣਾ ਜੀ?
ਕਾਮਰੇਡ ਹੰਸਰਾਜ ਗੋਲਡਨ।
ਜੀ, ਧੰਨਵਾਦ ਜੀ। ਤਾਂ ਜਾਣਕਾਰੀ ਸਾਂਝੀ ਕਰ ਰਹੇ ਸੀ ਆਪਣੇ ਨਾਲ ਕਾਮਰੇਡ ਹੰਸਰਾਜ ਗੋਲਡਨ ਜੀ, ਜਿਨ੍ਹਾਂ ਵੱਲੋਂ ਕਿਹਾ ਜਾ ਰਿਹਾ ਹੈ ਵੀ ਜੋ ਗੱਲਬਾਤ ਹੋ ਚੁੱਕੀ ਹੈ, ਹੁਣ ਜੋ ਵੀ ਇਹਨਾਂ ਵੱਲੋਂ ਅਫਸਰ ਸਾਹਿਬਾਨਾਂ ਦੇ ਨਾਲ ਗੱਲਬਾਤ ਹੋ ਚੁੱਕੀ ਹੈ ਤੇ ਹੁਣ ਜੋ ਹੱਲ ਵੀ ਹੋ ਚੁੱਕਿਆ ਹੈ, ਤੇ ਜਿਹਦੇ ਤੋਂ ਬਾਅਦ ਹੁਣ ਇਹਨਾਂ ਵੱਲੋਂ ਇਹ ਧਰਨਾ ਇੱਥੋਂ ਖਤਮ ਕੀਤਾ ਜਾ ਰਿਹਾ ਹੈ। ਲਗਭਗ ਚੌਵੀ ਘੰਟਿਆਂ ਤੋਂ ਵੱਧ ਦਾ ਸਮਾਂ ਜੋ ਇਹ ਧਰਨੇ ਨੂੰ ਹੋ ਚੁੱਕਿਆ ਸੀ, ਤਾਂ ਹੁਣ ਇਹ ਧਰਨਾ ਖਤਮ ਹੋ ਚੁੱਕਿਆ ਹੈ। ਤੇ ਤਸਵੀਰਾਂ ਨੇ ਫਾਜ਼ਿਲਕਾ ਦੇ ਫਲਾਈਓਵਰ ਤੋਂ, ਜਿੱਥੇ ਹੁਣ ਧਰਨਾ ਸਮਾਪਤ ਹੋ ਗਿਆ। ਤਾਂ ਸਾਡੇ ਨਾਲ ਮੌਜੂਦ ਨੇ ਭਜਨ ਲਾਲ ਕੰਬੋਜ ਜੀ। ਭਜਨ ਜੀ, ਕੀ ਕਹਿਣਾ ਚਾਹੋਗੇ? ਧਰਨਾ ਸਮਾਪਤ ਕਰ ਦਿੱਤਾ ਗਿਆ ਜੀ ਹੁਣ।
ਧਰਨੇ ਦੇ ਜੋ ਪਿਛਲੇ ਦੋ ਦਿਨਾਂ ਤੋਂ ਧਰਨਾ ਲੱਗਿਆ ਹੈ, ਉਹ ਮੰਗਾਂ ਮੈਕਸਿਮਮ ਮੰਨ ਲਈਆਂ, ਇਸ ਕਰਕੇ ਧਰਨਾ ਸ- ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਮੰਗਾਂ ਮੰਨੋ, ਧਰਨਾ ਕੋਈ ਸ਼ੌਂਕ ਥੋੜਾ।
ਜੀ ਜੀ
ਮੰਗਾਂ ਮੰਨੀਆਂ, ਧਰਨਾ ਉਹਦੇ ਕੀਤਾ। ਇੱਥੇ ਏਡੀਸੀ ਸਾਹਿਬ ਆਪ ਆਏ ਸੀ, ਗੱਲਬਾਤ ਤਾਂ ਬੇਸ਼ੱਕ ਕੱਲ੍ਹ ਦੀ ਚੱਲ ਰਹੀ ਹੈ, ਪਰ ਅੱਜ ਆ ਕੇ ਉਹਨਾਂ ਨੇ ਮੰਗਾਂ ਮੰਨੀਆਂ ਤੇ ਧਰਨੇ ਨੂੰ ਸਮਾਪਤ।
ਜੀ ਜੀ ਧੰਨਵਾਦ ਜੀ। ਤਾਂ ਧਰਨਾ ਹੁਣ ਜੋ ਸਮਾਪਤ ਕਰ ਦਿੱਤਾ ਗਿਆ। ਮੈਡਮ, ਕੀ ਕਹਿਣਾ ਚਾਹੋਗੇ ਜੋ ਲੰਬੇ ਸਮੇਂ ਤੋਂ ਧਰਨਾ ਚੱਲ ਰਿਹਾ ਸੀ?
ਜੀ ਬਿਲਕੁਲ, ਸਿਖਰ ਦੁਪਹਿਰ ਦੇ ਵਿੱਚ ਕੱਲ੍ਹ ਤੋਂ ਜਨਤਾ ਪਰੇਸ਼ਾਨ ਹੋ ਰਹੀ ਸੀ, ਸਾਡੇ ਹੋਰ ਰਾਹੀ ਪੰਥੀ ਸਾਥੀ ਵੀ ਖਰਾਬ ਹੋ ਰਹੇ ਸੀ ਸਾਡੇ ਨਾਲ, ਪਰ ਸਾਡੀਆਂ ਕੁਝ ਮੰਗਾਂ ਜਾਇਜ਼ ਸੀ, ਕਾਨੂੰਨ ਦੇ ਮੁਤਾਬਕ ਅਸੀਂ ਮੰਗਾਂ ਰੱਖੀਆਂ, ਜਿਹੜੀਆਂ ਕਿ ਅੱਜ ਜਿਹੜਾ ਚਲੋ ਜਿਵੇਂ ਕਹਿੰਦੇ ਕਿ ਦੇਰ ਆਏ ਦਰੁਸਤ ਆਏ, ਪ੍ਰਸ਼ਾਸਨ ਨੇ ਸਾਡੀਆਂ ਮੰਗਾਂ ਨੂੰ ਸਵੀਕਾਰ ਕੀਤਾ ਹੈ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਦੀ ਇਹ ਜੰਗ ਫਤਿਹ ਕਰਕੇ ਚੱਲੇ ਹਾਂ।
ਜੀ, ਧੰਨਵਾਦ ਜੀ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜ਼ਿਲਕਾ ਦੇ ਫਲਾਈਓਵਰ ਤੋਂ, ਜਿੱਥੇ ਹੁਣ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ।
ਜਿਹੜੇ ਮੇਰੇ ਵੀਰਾਂ ਦੇ ਟਰੈਕਟਰ ਆ, ਉਹਨਾਂ
ਤਾਂ ਜੋ ਬੀਤੇ ਦਿਨ ਤੋਂ ਇਹ ਧਰਨਾ ਫਾਜ਼ਿਲਕਾ ਦੇ ਫਲਾਈਓਵਰ ਤੇ ਲੱਗਿਆ ਹੋਇਆ ਸੀ, ਤਾਂ ਏਡੀਸੀ ਵੱਲੋਂ ਹੁਣ ਇੱਥੇ ਆ ਕੇ ਇਹਨਾਂ ਦੀ ਮੰਗਾਂ ਨੂੰ ਮੰਨ ਲਿੱਤਾ ਗਿਆ ਹੈ, ਤਾਂ ਉਸ ਤੋਂ ਬਾਅਦ ਇਹ ਧਰਨਾ ਇਹਨਾਂ ਵੱਲੋਂ ਚੱਕਿਆ ਜਾ ਰਿਹਾ ਹੈ।
ਦਸ ਮਿੰਟ।
ਤੇ ਤਸਵੀਰਾਂ ਫਾਜ਼ਿਲਕਾ ਦੇ ਫਲਾਈਓਵਰ ਤੋਂ।
ਮੈਟ ਪਏ ਆ।